ਸਰਦਾਰ ਰਣਜੀਤ ਸਿੰਘ ਢਿੱਲੋ ਵੱਲੋਂ ਨਾਮਜ਼ਦਗੀ ਆਪਣੀ ਦਾਖਲ ਕਰ ਦਿੱਤੀ ਗਈ ਹੈਗੀ ਹੈ ਔਰ ਗੱਲ ਕਰਦੇ ਹਾਂ ਸਰ, ਨਾਮਜ਼ਦਗੀ ਦਾਖਲ ਹੋ ਗਈ ਹੈ ਔਰ ਕਿਸ ਤਰ੍ਹਾਂ ਹੁਣ ਕੰਪੇਨ ਚੱਲੇਗੀ ਅੱਗੇ ਕੀ?
ਦੇਖੋ, ਅੱਜ ਵਿਧੀਵਤ ਤਰੀਕੇ ਦੇ ਨਾਲ ਹੁਣ ਕੰਪੇਨ ਸ਼ੁਰੂ ਹੋ ਜਾਊਗੀ। ਪਹਿਲਾਂ ਅਸੀਂ ਫਾਰਮਲ ਤਰੀਕੇ ਨਾਲ ਕਰਦੇ ਸੀ, ਹੁਣ ਪਰਮਾਤਮਾ ਦੀ ਕਿਰਪਾ ਨਾਲ ਅੱਜ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ ਔਰ ਸਾਡੀ ਸਾਰੀ ਹਾਈ ਕਮਾਂਡ ਜ਼ਿਲ੍ਹੇ ਦੀ ਔਰ ਨਾਲ ਜਿਹੜੇ ਸੁਹਿਰਦ ਪੰਜਾਬ ਨੂੰ ਪਿਆਰ ਕਰਨ ਵਾਲੇ, ਲੁਧਿਆਣੇ ਨੂੰ ਪਿਆਰ ਕਰਨ ਵਾਲੇ ਆ, ਸੰਗਤਾਂ ਵੱਡੀ ਗਿਣਤੀ 'ਚ ਆਈਆਂ ਸਨ ਤੇ ਅਸੀਂ ਅੰਦਰ ਪੰਜ ਜਾਣੇ ਜਾ ਕੇ ਦਾਖਲ ਕਰਕੇ ਆਏ ਹਾਂ ਕਾਗਜ਼, ਜੋ ਕਿ ਰੂਲ ਨੇ। ਸੋ ਹੁਣ ਅੱਗੇ ਇਲੈਕਸ਼ਨ ਚੱਲੂਗੀ।
ਕੰਪੇਨਿੰਗ ਤੋਂ ਬਾਅਦ ਦੇਖ ਰਹੇ ਹੈਗੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਲਗਾਤਾਰ ਜੁੜਦੇ ਜਾ ਰਹੇ, ਕਿਉਂਕਿ ਪਹਿਲਾਂ ਥੋੜੀ ਬਹੁਤ ਲੱਗਦਾ ਸੀ ਨਾਰਾਜ਼ਗੀ ਹੈ, ਲੇਕਿਨ ਅੱਜ ਮਨਪ੍ਰੀਤ ਸਿੰਘ ਇਯਾਲੀ ਔਰ ਹੋਰ ਵੀ ਕਈ ਲੀਡਰ ਜਿਹੜੇ ਨਾਲ ਆਏ ਆ, ਲੱਗਦਾ ਕਿ ਇਹਦੇ ਨਾਲ ਕਿਤੇ ਨਾ ਕਿਤੇ ਮਜ਼ਬੂਤੀ ਦਿਖ ਰਹੀ ਹੈ ਸ਼੍ਰੋਮਣੀ ਅਕਾਲੀ ਦਲ?
ਦੇਖੋ, ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਪਹਿਲਾਂ ਤੋਂ ਹੀ ਆ, ਪਹਿਲਾਂ ਵੀ ਸੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀ। ਸਰਦਾਰ ਮਨਪ੍ਰੀਤ ਸਿੰਘ ਇਯਾਲੀ ਉਹਨਾਂ ਦੀ ਤਾਂ ਟਿਕਟ ਆ ਇਹ, ਉਹ ਟਿਕਟ ਲੈ ਕੇ ਆਏ ਨੇ, ਉਹ ਲੜ ਰਹੇ ਨੇ, ਉਹਨਾਂ ਦੇ ਸਿਰ ਤੇ ਤਾਂ ਇਲੈਕਸ਼ਨ ਲੜੀ ਜਾ ਰਹੀ ਹੈ। ਸੋ ਇਸ ਕਰਕੇ ਸਾਰੇ ਸਾਡੇ ਜਿੰਨੇ ਹਲਕਾ ਇੰਚਾਰਜ, ਜਿੰਨੇ ਸਾਡੇ ਸਰਕਲ ਪ੍ਰਧਾਨ, ਜਿੰਨੇ ਸਾਡੇ ਸਾਬਕਾ ਚੇਅਰਮੈਨ, ਕੌਂਸਲਰ, ਸਾਰੇ ਲੱਗੇ ਹੋਏ ਨੇ, ਬੜੀ ਮਿਹਨਤ ਕਰ ਰਹੇ ਨੇ ਔਰ ਵਧੀਆ ਰਿਜ਼ਲਟ ਆਊਗਾ।
ਰਿਜ਼ਲਟ ਵਧੀਆ ਆਉਣ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਲੱਗਦਾ ਕਿ ਕਿਸਾਨ ਵੀ ਨਾਰਾਜ਼ ਨੇ, ਉਹਨਾਂ ਦੀ ਨਾਰਾਜ਼ਗੀ ਦੂਰ ਹੋਏਗੀ? ਔਰ ਖਾਸ ਕਰ ਤੁਹਾਡਾ, ਤੁਸੀਂ ਜਿਸ ਵਿਧਾਨ ਸਭਾ ਖੇਤਰ ਤੋਂ ਆਉਂਦੇ ਹੋ, ਹਲਕਾ ਪੂਰਬੀ ਤੋਂ ਆਉਂਦੇ ਹੋ, ਆਈ ਜ਼ੋਨ ਇੰਡਸਟਰੀ ਬਹੁਤ ਜ਼ਿਆਦਾ ਹੈਗੀ, ਉਹਦੀਆਂ ਬਹੁਤ ਜ਼ਿਆਦਾ ਸਮੱਸਿਆਵਾਂ।
ਦੇਖੋ, ਕਿਸਾਨ ਦੋਨੇ ਸਰਕਾਰਾਂ ਨਾਲ ਨਾਰਾਜ਼ ਨੇ, ਜਿਹੜੀ ਸਟੇਟ ਦੀ ਗਵਰਨਮੈਂਟ ਔਰ ਜਿਹੜੀ ਭਾਰਤ ਦੀ ਗਵਰਨਮੈਂਟ ਆ, ਉਹਨਾਂ ਨੇ ਵਾਅਦੇ ਕਰਕੇ ਮੁੱਕਰੇ ਨੇ। ਜਦੋਂ ਸਾਡੀ ਸਰਕਾਰ ਸੀ, ਅਸੀਂ ਕਿਸਾਨਾਂ ਦੀ ਗੱਲ ਸੁਣਦੇ ਰਹੇ ਹਾਂ, ਬਿਜਲੀ ਦੇ ਬਿੱਲ ਮਾਫ ਕੀਤੇ, ਗੱਡਾ ਬਣਾਇਆ, ਬਹੁਤ ਕੁਛ ਕੀਤਾ, ਸਬਸਿਡੀਆਂ ਦਿੱਤੀਆਂ। ਸਾਡੇ ਨਾਲ ਨਾਰਾਜ਼ ਨਹੀਂ, ਠੀਕ ਆ।
ਗੱਠਜੋੜ ਵੀ ਤੋੜਿਆ, ਗੱਠਜੋੜ ਵੀ ਤੋੜਿਆ ਉਹਨਾਂ ਕਰਕੇ।
ਹਾਂਜੀ, ਹਾਂ, ਗੱਠਜੋੜ ਵੀ ਕਿਸਾਨਾਂ ਦੀ ਵਜ੍ਹਾ ਕਰਕੇ ਅਸੀਂ ਤੋੜਿਆ। ਸੋ ਸਾਡੇ ਨਾਲ ਕਿਸਾਨ ਇਸ ਵੇਲੇ ਨਾਰਾਜ਼ ਨਹੀਂ, ਕਿਸਾਨ ਨਾਰਾਜ਼ ਨੇ ਦੋਨਾਂ ਸਰਕਾਰਾਂ ਨਾਲ, ਜਿਨ੍ਹਾਂ ਨੇ MSP ਦਾ ਵਾਅਦਾ ਕਰਕੇ ਮੁੱਕਰੇ। ਔਰ ਪੰਜਾਬ ਸਰਕਾਰ ਜਿਹੜੇ ਹੁਣ ਸੱਤਾ ਚਲਾ ਰਹੇ ਨੇ, ਇਹਨਾਂ ਨੇ ਚੁਟਕੀਆਂ ਨਾਲ MSP ਦੇਣ ਦੀ ਗੱਲ ਕੀਤੀ, ਮੁਆਵਜ਼ੇ ਦੇਣ ਦੀ ਗੱਲ ਕੀਤੀ। ਜਦੋਂ ਕੋਈ ਖਰਾਬਾ ਹੋਇਆ, ਕੋਈ ਮੁਆਵਜ਼ਾ ਨਹੀਂ ਦਿੱਤਾ, ਕੋਈ ਕਿਸੇ ਦੀ ਗੱਲ ਨਹੀਂ ਸੁਣ ਰਹੇ, ਕਿਸੇ ਨਾਲ ਮੀਟਿੰਗ ਨਹੀਂ ਰੱਖ ਰਹੇ। ਸੋ ਇਸ ਕਰਕੇ ਕਿਸਾਨ ਨਾਰਾਜ਼ ਜ਼ਰੂਰ ਨੇ, ਪਰ ਨਾਰਾਜ਼ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨਾਲ।
ਰਾਜਾ ਵੜਿੰਗ ਸਾਹਿਬ ਹਲੇ ਉਹਨਾਂ ਨੇ ਵੀ ਅੱਜ ਨਾਮਜ਼ਦਗੀ ਭਰਨੀ ਹੈ, ਉਹ ਕਹਿੰਦੇ ਕਿ ਮੈਂ ਗਿੱਦੜਬਾਹੇ ਤੋਂ 1 ਮਹੀਨੇ ਦੀ ਛੁੱਟੀ ਲੈ ਕੇ ਆ ਰਿਹਾ, ਫਿਰ 1 ਮਹੀਨੇ ਦੀ ਛੁੱਟੀ ਤੋਂ ਬਾਅਦ ਕਿੱਦਾਂ ਦੇਖਦੇ ਹੋ, ਕਿੱਦਾਂ ਲੁਧਿਆਣੇ ਸੇਵਾ ਹੋਈ?
ਦੇਖੋ, ਪੰਜਾਬ ਲੁਧਿਆਣੇ ਦੇ ਲੋਕਾਂ ਨਾਲ ਧੋਖਾ ਬਹੁਤ ਵੱਡਾ, ਪਹਿਲਾਂ ਵੀ ਦੋ ਵਾਰ ਹੋ ਚੁੱਕਿਆ। ਪਹਿਲਾਂ ਤਿਵਾੜੀ ਸਾਹਿਬ ਆਏ, ਫਿਰ ਬਿੱਟੂ ਜੀ ਆਏ, ਉਹ ਹੁਣ ਇਹ ਰਾਜਾ ਜੀ ਆ ਗਏ। ਕਾਂਗਰਸ ਦੀ ਫਿਤਰਤ ਆ ਵੀ ਬਾਹਰੋਂ ਬੰਦਾ ਭੇਜ ਦਿੰਦੇ ਨੇ, ਜਿੱਤ ਜਾਂਦਾ, ਮੁੜ ਕੇ ਬੌੜਦਾ ਨਹੀਂ। ਅੱਜ ਸਾਡੇ ਮਸਲੇ ਤਾਂ ਹੀ ਨਹੀਂ ਹੱਲ ਹੋ ਰਹੇ, ਅਸੀਂ ਲੁਧਿਆਣਾ ਪਛੜ ਗਿਆ, ਬਹੁਤ ਪਿੱਛੇ ਹੋ ਗਿਆ। ਸੋ ਰਾਜੇ ਵੜਿੰਗ ਨੂੰ ਕੋਈ ਮੂੰਹ ਨਹੀਂ ਲਾ ਰਿਹਾ, ਈਵਨ ਕਿ ਕਾਂਗਰਸ ਦੇ ਵਰਕਰ ਵੀ ਮੂੰਹ ਨਹੀਂ ਲਾ ਰਹੇ। ਉਹਨਾਂ ਨੂੰ ਪਤਾ ਵੀ ਇਹ ਜੇ ਬਾਈ ਦੀ ਵਿੱਚ ਜਿੱਤ ਵੀ ਗਿਆ ਤਾਂ ਵੀ ਨਹੀਂ ਆਉਣਾ, ਹਾਰੇ ਤੇ ਤਾਂ ਆਉਣਾ ਹੀ ਨਹੀਂ ਗਾ।
ਇਯਾਲੀ ਸਾਹਿਬ ਕਿਤੇ ਨਾ ਕਿਤੇ ਕਹਿ ਰਹੇ ਸੀਗੇ ਕਿ ਪਿੰਡਾਂ 'ਚ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਈ, ਲੇਕਿਨ ਤੁਸੀਂ ਵਰਚਸਵ ਰੱਖਦੇ ਹੋ ਪਿੰਡਾਂ 'ਚ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸ਼੍ਰੋਮਣੀ ਅਕਾਲੀ ਦਲ ਆ ਜਿਹੜੀ, ਇਹਨੇ ਹਮੇਸ਼ਾ ਹੀ ਜਦੋਂ ਵੀ ਸਰਕਾਰ ਬਣੀ ਆ, ਪਿੰਡਾਂ ਦੀ, ਸ਼ਹਿਰਾਂ ਦੀ ਡਿਵੈਲਪਮੈਂਟ ਕੀਤੀ ਆ, ਹਰ ਵਰਗ ਨੂੰ ਸਹੂਲਤਾਂ ਦਿੱਤੀਆਂ ਨੇ। ਸੋ ਪਿੰਡਾਂ ਦੇ ਵਿੱਚ ਬਹੁਤ ਵਧੀਆ ਸਥਿਤੀ ਆ ਤੇ ਵੱਡੀ ਲੀਡ ਦੇ ਨਾਲ ਅਸੀਂ ਢਿੱਲੋਂ ਸਾਹਿਬ ਨੂੰ ਪਿੰਡਾਂ ਦੇ ਵਿੱਚੋਂ ਜਿਤਾਵਾਂਗੇ, ਕਿਉਂਕਿ ਚਾਹੇ ਕਿਸਾਨਾਂ ਦੀ ਗੱਲ ਕਰ ਲਈਏ, ਕਿਸਾਨਾਂ ਦੇ ਟਿਊਬਵੈੱਲਾਂ ਦੇ ਬਿੱਲ ਮਾਫ ਹੋਏ ਨੇ। ਆ ਹੁਣ ਵੀ ਜਿਹੜੇ ਤਿੰਨ ਕਾਲੇ ਕਾਨੂੰਨ ਆਏ ਸੀ, ਉਹਨਾਂ ਕਰਕੇ ਹੀ ਜਿਹੜਾ ਪਹਿਲਾਂ ਅਲਾਇੰਸ ਤੋੜਿਆ ਗਿਆ ਤੇ ਹੁਣ ਵੀ ਜਿਹੜਾ ਅਲਾਇੰਸ ਨਹੀਂ ਹੋਣ ਦਾ ਕਾਰਨ ਵੀ ਇਹੀ ਆ ਕਿ ਉਹ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਸੀ, ਕੁਝ ਸਿੱਖ ਕੌਮ ਦੇ ਮਸਲੇ ਸੀਗੇ, ਪੰਜਾਬ ਦੇ ਮਸਲੇ ਸੀ, ਉਹਨਾਂ ਨਾਲ ਜੇ ਹੱਲ ਹੋਣ ਤੋਂ ਬਿਨਾਂ ਸਮਝੌਤਾ ਹੋਣਾ ਨਹੀਂ। ਸੋ ਇਸੇ ਲਈ ਅਲਾਇੰਸ ਨਹੀਂ ਹੋਇਆ। ਸੋ ਲੋਕ ਅਕਾਲੀ ਦਲ ਦੇ ਨਾਲ ਨੇ, ਪੂਰੇ ਡਟ ਕੇ ਸਾਥ ਦੇਣਗੇ।
ਬੈਂਸ ਬ੍ਰਦਰ ਦੇ ਕਾਂਗਰਸ 'ਚ ਆਉਣ ਦੇ ਨਾਲ ਲੱਗਦਾ ਕਾਂਗਰਸ ਨੂੰ ਫਾਇਦਾ ਹੋਏਗਾ, ਸ਼੍ਰੋਮਣੀ ਅਕਾਲੀ ਦਲ ਨੂੰ ਫਾਇਦਾ ਹੋਏਗਾ?
ਦੇਖੋ, ਬਹੁਤ ਸਾਰੇ ਜਿਹੜੇ ਲੋਕ ਸੀ ਉਹਨਾਂ ਨਾਲ ਉਹਨਾਂ ਦੀ ਪੰਥਕ ਸੋਚ ਕਰਕੇ ਜੁੜੇ ਹੋਏ ਸੀਗੇ। ਉਹ ਜਿਹੜਾ ਵੋਟਰ ਸੀਗਾ ਉਹਨਾਂ ਨਾਲ ਜੁੜਿਆ ਸੀ, ਉਹ ਸਾਰਾ ਵਾਪਸ ਆਊਗਾ, ਅਕਾਲੀ ਦਲ ਨਾਲ ਆਊਗਾ।